ਪਰ ਉਹ ਰੀਲਾਂ ਇੰਪੋਰਟੈਂਟ ਬਹੁਤ ਹੈ।
ਮਹਾਰਾਜ
ਮੈਨੂੰ ਨਾ ਇੱਕ ਗੱਲ ਯਾਦ ਆ ਗਈ ਤੁਹਾਡੀ ਗੱਲ ਤੋਂ।
ਹਾਂਜੀ।
ਇਸੇ ਸਟੂਡੀਓ 'ਚ ਭਾਈ ਪ੍ਰਪਾਲ ਸਿੰਘ ਯੂ ਐਸ ਏ ਵਾਲੇ ਆਏ, ਅੱਖਾਂ ਤੋਂ ਦਿਸਦਾ ਨਹੀਂ ਉਹਨਾਂ ਨੂੰ, ਤੇ ਕੀਰਤਨ ਕਰਦੇ ਰਾਗਾਂ 'ਚ, ਬਹੁਤ ਕਮਾਲ।
ਹੂੰ। ਅੱਛਾ ਜੀ।
ਤੇ ਅਸੀਂ ਇੰਟਰਵਿਊ ਕੀਤਾ ਤੇ ਉਹ ਇੰਟਰਵਿਊ ਨਾ ਨਾ ਬਹੁਤੇ ਵਿਊ ਆਏ, ਨਾ ਹੀ ਘੱਟ ਆਏ, ਲੱਖ ਦੋ ਲੱਖ ਵਿਊ ਆਏ। ਤੇ ਉਹਦੇ 'ਚ ਨਾ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਰਹਿਰਾਸ ਸਾਹਿਬ ਸੋਦਰ ਦੀ ਚੌਂਕੀ ਜਦੋਂ ਸ਼ਾਮ ਨੂੰ ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ, ਤੇ ਉਹ ਦਰਬਾਰ ਸਾਹਿਬ ਜਦੋਂ ਸ਼ਾਮ ਨੂੰ ਗਾਉਂਦੇ ਤੇ ਉਹ ਕੀਰਤਨ ਰੂਪੀ ਸ਼ੁਰੂਆਤ ਕੀਤੀ ਜਾਂਦੀ ਹੈ।
ਉਹ ਪਾਇਆ ਬਿਲਕੁਲ ਰਾਮ ਰਾਜਾ। ਹੂੰ।
ਤੇ ਮੈਂ ਉਹਨਾਂ ਨੂੰ ਕਿਹਾ ਕਿ ਭਾਈ ਸਾਹਿਬ ਤੁਸੀਂ ਉਹ ਸੁਣਾ ਦਿਓ, ਕਿਉਂਕਿ ਉਹ ਦਰਬਾਰ ਸਾਹਿਬ ਕੀਰਤਨ ਕਰਦੇ ਆ। ਉਹ ਇੰਟਰਵਿਊ 'ਚ ਉਹਨਾਂ ਨੇ ਉਹ ਗਾਇਆ, ਅਸੀਂ ਤਾਂ ਇੰਟਰਵਿਊ ਪੂਰੀ ਪਾਈ ਸੀ ਉਹ, ਪਰ ਪੇਜਾਂ ਨੇ ਚੱਕ ਕੇ ਬਹੁਤ ਇੰਸਟਾਗ੍ਰਾਮ ਵਾਲਿਆਂ ਨੇ ਕੱਲਾ ਉਹ, ਹਾਲਾਂਕਿ ਉਹਨਾਂ ਨੇ ਆਪਦੇ ਲੋਗੋ ਲਾ ਕੇ, ਉਹ ਇੱਕ ਵੱਖਰੀ ਗੱਲ ਹੈ, ਮੈਂ ਮਨਾ ਨਹੀਂ ਕਰਦਾ ਹੁੰਦਾ, ਮੈਂ ਸਟ੍ਰਾਈਕ ਕਾਪੀਰਾਈਟ ਨਹੀਂ ਪਾਉਂਦਾ ਕਦੇ।
ਵੈਰੀ ਚੰਗੀ ਗੱਲ ਆ ਭਾਜੀ।
ਹੁਣ ਸ਼ੁਰੂ ਕਰਨ ਲੱਗਿਆ, ਪਰ ਮੈਂ ਇਹ ਵੀ ਦੱਸ ਦਿਆਂ ਅੱਜ ਇਸ ਇੰਟਰਵਿਊ ਤੋਂ ਕਿ ਮੈਨੂੰ ਮੇਰੀ ਟੀਮ ਲੜਦੀ ਹੈ ਵੀ ਇਹ ਆਪਣੀ ਮਿਹਨਤ ਹੈ, ਜਿਵੇਂ ਤੁਸੀਂ ਮਿਹਨਤ ਲਈ ਲੜ ਰਹੇ ਹੋ ਨਾ, ਕਿ ਅੱਜ ਵਾਹਿਗੁਰੂ ਨੇ ਜੇ ਮੈਨੂੰ ਇਹ ਹੁੰਦਾ ਯਾਰ ਜਾਣ ਦਿਓ, ਜੇ ਕਿਸੇ ਦਾ ਪੇਜ ਚੱਲੀ ਜਾਂਦਾ ਨਾ ਤੰਗ ਨਾ ਕਰੋ ਅਗਲੇ ਨੂੰ, ਚਲਾ ਲੈਣ ਦਿਓ, ਪਰ ਕ੍ਰੈਡਿਟ ਨਹੀਂ ਦਿੰਦੇ ਕਈ, ਘੱਟੋ ਘੱਟ ਥੱਲੇ ਹੀ ਲਿਖ ਦਿਓ ਕਿ S M T V ਤੋਂ ਲਈ ਹੈ।
ਹਾਂ, ਤੰਗ ਨਾ ਕਰੋ।
ਉਹ ਇੱਕ ਨੇ ਲੋਗੋ ਲੂਗੋ ਚੇਂਜ ਕਰਕੇ ਆਪਦੀ ਲਾਈ ਤੇ ਉਹਦੇ ਮੇਰੇ ਖਿਆਲ ਢਾਈ ਲੱਖ ਸ਼ੇਅਰ ਹੈ ਇਕੱਲਾ ਇੰਸਟਾਗ੍ਰਾਮ ਤੇ।
ਵਾਹ।
ਉਹ ਫਿਰ ਮੈਂ ਉਹਨਾਂ ਨੂੰ ਕਿਹਾ ਮਹਾਰਾਜ ਦੀ ਬਾਣੀ ਹੈ, ਤੁਸੀਂ ਕੋਈ ਕਾਪੀਰਾਈਟ ਨਹੀਂ ਪਾਉਣਾ, ਜਾਣ ਦਿਓ।